ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਠੀਕ ਠਾਕ ਆ। ਤੇ ਆਪਣੀਆਂ ਕੰਧਾਂ ਹੋ ਗਈਆਂ ਲੈਂਟਰ ਤੱਕ। ਕੱਲ੍ਹ ਨੂੰ ਆਪਾਂ ਕਾਲਬ ਦਾ ਸਮਾਨ ਲਿਆਵਾਂਗੇ ਆਪਣੇ ਪਿੰਡੋਂ ਜਾ ਕੇ। ਤੇ ਕੱਲ੍ਹ ਨੂੰ ਕਾਲਬ ਦਾ ਸਮਾਨ ਜਾਲ ਜੂਲ ਪਾਉਣਗੇ, ਫਿਰ 3-4 ਤਰੀਕ ਨੂੰ ਲੈਂਟਰ ਪਾਉਣਗੇ। ਤੇ ਪਾ ਦਿਆਂਗੇ ਬਸ 4-5 ਤਰੀਕ ਨੂੰ ਲੈਂਟਰ। ਤੇ ਇੱਧਰ ਦੇਖੋ ਫਿਰ, ਉਹ ਹੋ ਰਿਹਾ ਘਰ ਆ, ਟਰਾਲੀ ਖੜ੍ਹੀ ਆਪਣੀ ਇੱਥੇ। ਆਇਓ ਮਿੱਤਰੋ, ਫਿਰ ਚੱਲਦੇ ਆਂ ਉੱਥੇ ਕੋਲੇ ਆਪਾਂ। ਆ ਦੇਖੋ ਮਿੱਤਰੋ ਫਿਰ ਘਰ, ਤੇ ਆਪਾਂ ਕੱਲ੍ਹ ਰੇਤਾ ਲੈ ਕੇ ਆਂਦਾ ਗਾ। ਆਪਣੀ ਉਹ ਟਰਾਲੀ ਦੇ ਵਿੱਚ ਰੇਤਾ ਲੈ ਕੇ ਆਂਦਾ ਸੀ, ਲਾਲ ਟਰਾਲੀ ਦੇ ਵਿੱਚ, ਤੇ 20 ਗੱਟੇ ਸੀਮੈਂਟ ਦੇ ਆਪਣੇ ਹਾਲੈਂਡ ਦੇ ਮਗਰ ਲੈ ਕੇ ਆਏ ਸੀ। ਜ਼ੋਰ ਬਹੁਤ ਮਾਰਦਾ ਸੀ, ਰੇਸ ਤੇ ਰੇਸ। ਤੇ ਮਿੱਤਰੋ, ਆਹ ਕਰਤੀਆਂ ਬੁਰਜੀਆਂ ਇਹਨਾਂ ਤੇ, ਜਿਹੜਾ ਪੋਰਚ ਆਊਗਾ ਬਾਹਰ ਨੂੰ, ਉਹ ਵਾਲੀਆਂ ਬੁਰਜੀਆਂ ਆਈਆਂ ਇਹ ਦੋ। ਤੇ ਆ ਇੱਧਰ ਕਮਰੇ ਦੇ ਵਿੱਚ ਬਾਰੀ, ਉੱਧਰ ਲੌਬੀ ਦੇ ਵਿੱਚ ਬਾਰੀ। ਆਜੋ ਅੰਦਰੋਂ ਵਿਖਾਉਣੇ ਆ ਤੁਹਾਨੂੰ। ਆ ਦੇਖੋ ਮਿੱਤਰੋ ਫਿਰ ਅੰਦਰੋਂ ਘਰ ਪੂਰਾ ਸਿਰਾ। ਉਹ ਸਾਹਮਣੇ ਪੋਰਚ ਦੀ ਬਾਰੀ ਆ ਗਈ, ਇੱਧਰ ਲੌਬੀ 'ਚ ਬਾਰੀ ਆ ਗਈ ਤੇ ਇੱਧਰ ਆ ਗਈ ਕਮਰੇ 'ਚ ਬਾਰੀ। ਤੇ ਆਹ ਕਮਰੇ ਦੇ ਵਿੱਚ ਕੁਛ ਨਹੀਂ, ਸਿਰਫ ਇੱਕ ਤਾਂ ਐਡਜਸਟ ਫੈਨ ਵਾਸਤੇ ਮੂਹਰੇ ਛੱਡਿਆ ਉੱਥੇ ਤਾਂ। ਤੇ ਇਹਦੇ 'ਚ ਤਾਂ ਬਾਰੀ ਆ ਗਈ, ਫਿਰ ਉਹ ਉੱਥੇ ਚੁੰਡ ਤੇ ਆ ਗਈ ਆਪਣੀ ਰਸੋਈ ਦੇ ਵਿੱਚ ਚੁੰਡ ਵਾਲੀ। ਤੇ ਇੱਥੇ ਸ਼ੀਸ਼ਾ ਪਊਗਾ ਦੂਜਾ, ਚੁੰਡ ਵਾਲਾ ਸ਼ੀਸ਼ਾ ਹੁੰਦਾ ਜਿਹੜਾ। ਆਹ ਕੇਰਾਂ ਵਿਚਾਲੇ ਲਾਈ ਆ ਵੀ ਸਪੋਰਟ ਲਾਈ ਆ, ਉਹ ਇੱਥੇ ਐਂ ਪਊਗਾ ਸ਼ੀਸ਼ਾ ਚੌਰਸ। ਤੇ ਆ ਇੱਧਰ ਦੀ ਗੇਟ ਆ ਗਿਆ, ਇੱਥੇ ਬਣ ਜੂ ਚੌਂਤਰਾ। ਵਾਹ ਜੀ ਵਾਹ। ਤੇ ਮਿੱਤਰੋ, ਇੱਥੋਂ ਚੜ੍ਹਨੀਆਂ ਪੌੜੀਆਂ, ਪਹਿਲਾਂ ਐਂ ਚੜ੍ਹਨੀਆਂ ਤਾਂ ਇੱਥੋਂ ਦੀ ਦੋ ਕੁ ਪੌੜੀਆਂ ਚੜ੍ਹਨੀਆਂ, ਫਿਰ ਐਂ ਜਾਣਗੀਆਂ, ਫਿਰ ਉੱਥੋਂ ਐਂ ਮੁੜਨਗੀਆਂ। ਤੇ ਕੱਲ੍ਹ ਨੂੰ ਦੋ ਟਰੈਕਟਰ ਲੈ ਕੇ ਆਉਣੇ ਪੈਣਗੇ, ਇੱਕ ਤਾਂ ਹਾਲੈਂਡ ਲੈ ਕੇ ਆਵਾਂਗੇ ਤੇ ਇੱਕ ਆਪਣਾ ਟੀ-ਰੈਕਸ ਜਾਂ ਫਿਰ ਜਿਹੜਾ ਭਰਤ ਪਾਉਣ ਵਾਲੇ ਮਹਿੰਦਰਾ ਆਇਆ ਸੀ ਉਹ। ਇਹਨਾਂ ਦੋਨਾਂ ਚੋਂ ਇੱਕ ਲੈ ਕੇ ਆਵਾਂਗੇ, ਹਾਲੈਂਡ ਤਾਂ ਪੱਕਾ ਹੀ ਲੈ ਕੇ ਆਵਾਂਗੇ। ਪੂਰਾ ਸਮਾਨ ਲੈ ਆਵਾਂਗੇ ਕੱਲ੍ਹ ਨੂੰ। ਤੇ ਕੱਲ੍ਹ ਨੂੰ ਤੋਂ ਮਿੱਤਰੋ ਬਜਰੀ ਬੁਜਰੀ ਢੋਵਾਂਗੇ। ਪਰਸੋਂ ਘੋੜਾ ਆਊਗਾ ਰੇਤੇ ਦਾ ਭਰਿਆ, ਉਹ ਲਵਾਵਾਂਗੇ। ਉਹ ਆਪਣੀ ਮੰਡੀ 'ਚ ਠੱਲਾਂਗੇ, ਫਿਰ ਟਰੈਕਟਰਾਂ ਨਾਲ ਲਿਆਵਾਂਗੇ ਇੱਥੇ ਘਰੇ ਤਾਂ, ਕਿਉਂਕਿ ਇੱਧਰ ਥਾਂ ਘੋੜਾ ਆਉਣਾ ਨਹੀਂ, ਫਿਰ ਉੱਧਰ ਹੀ ਆਊਗਾ ਘੋੜਾ, ਮੰਡੀ ਮੁੰਡੀ 'ਚ ਠੱਲਣਾ ਪਊਗਾ। ਆਪਣਾ ਤੇ ਰਾਹ ਹੀ ਬਾਹਲਾ ਛੋਟਾ, ਇੱਥੇ ਤਾਂ ਘੋੜਾ ਛੱਡੋ, ਕੰਬਾਈਨ ਮਸਾਂ ਆਉਂਦੀ ਆ। ਦੇਖੋ ਮਿੱਤਰੋ ਫਿਰ ਇੱਧਰ ਬਾਹਰ ਦਾ ਨਜ਼ਾਰਾ, ਆਹ ਜੰਗਲੇ ਥਾਣੀ ਦੀ। ਤੇ ਮਿੱਤਰੋ, ਇੱਧਰ ਆ ਜਾਊਗਾ ਆਪਣਾ, ਇੱਥੇ ਸਾਹਮਣੇ ਆ ਜਾਊਗਾ, ਐ ਲੰਮਾ ਬਰਾਂਡਾ ਆ ਜਾਊਗਾ ਪਸ਼ੂਆਂ ਵਾਲਾ। ਇੱਥੇ ਲੈਟਰਿਨ ਬਾਥਰੂਮ ਨਾਲ ਇੱਧਰ ਥੋੜ੍ਹਾ ਜਿਹਾ ਸੰਨ ਛੱਡ ਕੇ ਵੀ ਆ ਬਾਰੀ ਦਾ ਹਵਾ ਹੁਵਾ ਪਵੇ, 5 ਫੁੱਟ ਸੰਨ ਛੱਡ ਕੇ। ਤੇ ਫਿਰ ਉੱਧਰ ਐ ਲੰਮਾ ਆ ਜਾਊਗਾ ਤੂੜੀ ਵਾਲਾ। ਤੇ ਉਹ ਉੱਥੇ ਆ ਜਾਊਗਾ ਸਾਹਮਣੇ ਗੇਟ। ਬਲਗਣ ਕਰ ਦਿਆਂਗੇ ਆਸੇ ਪਾਸੇ, ਘੈਂਟ ਗੱਲਬਾਤ ਬਣ ਜੂ ਪੂਰੀ।
ਦੇਖੋ ਫਿਰ ਮਿੱਤਰੋ, ਉਧਰ ਘਰੇ ਆਪਣੇ ਜਿਹੜੇ ਸ਼ੀਸ਼ੇ ਲੱਗੇ ਵੀ ਆ ਪੁਰਾਣੇ ਘਰੇ, ਉਹ ਸ਼ੀਸ਼ੇ ਲਾਵਾਂਗੇ ਆਪਾਂ ਇੱਥੇ ਪੋਰਚ ਦੇ ਵਿੱਚ ਸ਼ੀਸ਼ੇ ਲਾਵਾਂਗੇ, ਕਿਉਂਕਿ ਉਧਰ ਤਾਂ ਹੁਣ ਕੋਈ ਕੰਮ ਨਹੀਂ ਸ਼ੀਸ਼ਿਆਂ ਦਾ, ਫਿਰ ਇੱਧਰ ਲਾ ਦਾਂਗੇ ਲਿਆ ਕੇ। ਜੇ ਇੱਥੇ ਪਰਦੇ ਪਾਉਂਦੇ ਤਾਂ ਫਿਰ, ਜੇ ਇੱਧਰ ਪਰਦੇ ਪਾਉਂਦੇ ਤਾਂ ਫਿਰ ਉਹ ਸ਼ੀਸ਼ੇ ਦੀ ਵਰਤੋਂ ਨਹੀਂ ਹੋਣੀ ਸੀ, ਤਾਂ ਕਰਕੇ ਆਪਾਂ ਇੱਥੇ ਸ਼ੀਸ਼ੇ ਹੀ ਲਾ ਦਾਂਗੇ ਫਿਰ। ਇੱਧਰ ਮਿਸਤਰੀ ਨੇ ਚਲਾਏ ਆ ਗਾਣੇ, ਆ ਦੇਖੋ ਚੱਲ ਰਹੇ ਫੋਨ ਤੇ ਗਾਣੇ। ਤੇ ਹੁਣ ਬਸ ਆ ਇੰਨਾ ਕੁ ਰਹਿ ਗਿਆ, ਲਾ ਕੇ ਜਾਂਦੇ ਆ। ਇਸ ਕੁ ਵੇਲੇ ਜਾ ਵੜਦੇ ਹੁੰਦੇ ਆ, ਜਾਣਾ ਹੁੰਦਾ ਇਹਨਾਂ ਨੇ ਵਾਟ ਬਾਹਲੀ, ਬੁੱਟਰੀ ਬਾਟਰੀ ਜਾਣਾ ਹੁੰਦਾ ਕਿਤੇ, ਤਾਂ ਕਰਕੇ ਫਿਰ ਲੇਟ ਹੋ ਜਾਂਦੇ ਆ, ਤਾਂ ਪਹਿਲਾਂ ਹੀ ਜਾਂਦੇ ਆ। ਤੇ ਮਿੱਤਰੋ ਦੇਖੋ ਫਿਰ, ਆ ਤੜਕੇ ਲਵਾਈਆਂ ਸੀ ਦੋ ਚੱਠੇ ਇੱਟਾਂ ਦੇ, ਤਿੰਨ ਲਾਏ ਸੀ, ਇੱਕ ਆ ਇੱਥੇ ਲਵਾਇਆ ਸੀ ਇੱਥੇ ਹੀ, ਸਾਰੇ ਹੀ ਚੱਕ ਚੁੱਕ ਦਿੱਤੇ। ਹਜੇ ਪੋਰਸ਼ਨ ਤਾਂ ਤਾਂ ਚੱਕਣ ਵਾਲਾ ਰਹਿੰਦਾ। ਦੇਖੋ ਫਿਰ ਘੈਂਟ ਗੱਲਬਾਤ ਹੋ ਗਈ ਹੁਣ ਤਾਂ। ਇੱਧਰ ਟੋਏ 'ਚ ਪਾਣੀ ਘਟਦਾ ਰਹਿੰਦਾ ਆਪਣੇ 'ਚ। ਇਹ ਦੋ ਕੁ ਦਿਨ ਪੂਰਾ ਰਿਹਾ ਸੀ, ਦੋ ਕੁ ਦਿਨ ਇੱਕ ਵਾਰੀ ਆਪਾਂ ਪੂਰਾ ਫੁੱਲ ਕੀਤਾ ਸੀਗਾ ਮਹਿੰਦਰੇ ਨਾਲ, ਤੇ ਉਦੋਂ ਬਾਅਦ 'ਚ ਘਟਦਾ ਹੀ ਜਾਂਦਾ, ਉਦੋਂ ਬਾਅਦ 'ਚ ਭਰਦੇ ਹੀ ਨਹੀਂ ਆਪਾਂ। ਤੇ ਇੱਥੇ ਜਨਰੇਟਰ ਲਿਆਂਦਾ ਸੀ, ਸੁਬਾਹ ਲਾਈਟ ਹੈ ਨਹੀਂ ਸੀ, ਮੋਟਰ ਨਹੀਂ ਚੱਲਦੀ, ਤਾਂ ਕਰਕੇ ਲਿਆਂਦਾ ਸੀ ਜਨਰੇਟਰ। ਦੇਖੋ ਫਿਰ ਉੱਧਰ ਆਪਣਾ ਪਾਣੀ ਆਈ ਜਾਂਦਾ, ਉਹ ਸਾਹਮਣੇ ਟਰੈਕਟਰ ਆਈ ਜਾਂਦਾ ਹਾਲੈਂਡ। ਮਿੱਤਰੋ, ਜੇ ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਕੱਲ੍ਹ ਨੂੰ ਕਾਲਬ ਦਾ ਸਮਾਨ ਲੈਣ ਜਾਵਾਂਗੇ, ਫਿਰ ਕਾਲਬ ਕੁਲਬ ਕਰਾਂਗੇ, ਉਦੋਂ ਬਣਾਵਾਂਗੇ। ਫਿਰ ਦੱਸਿਓ ਜੀ ਕਮੈਂਟਾਂ 'ਚ ਕਿੱਦਾਂ ਦਾ ਲੱਗਿਆ ਘਰ। ਧੰਨਵਾਦ ਮਿੱਤਰੋ।